ਸਤਿ ਸ਼੍ਰੀ ਅਕਾਲ ਜੀ, P9 News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਆਪਣਾ ਹੋਸਟ ਅਤੇ ਦੋਸਤ ਗੋਮਸੀ। ਇਸ ਵੇਲੇ ਸਾਡੇ ਨਾਲ ਹਰਕੇਸ਼ ਮਿੱਤਲ ਜੀ ਮੌਜੂਦ ਨੇ, ਜੋ ਕਿ ਭਾਰਤੀ ਜਨਤਾ ਪਾਰਟੀ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਤਿੰਨ ਮੇਅਰ ਜਿਹੜੇ ਨੇ ਮਾਨ ਸਾਹਿਬ ਦੇ ਵੱਲੋਂ ਚੁਣੇ ਗਏ ਨੇ, ਟਵੀਟ ਕਰਕੇ ਦੱਸਿਆ ਗਿਆ ਸੀਗਾ, ਪਹਿਲੇ ਇੰਦਰਜੀਤ ਕੌਰ, ਦੂਸਰੇ ਰਕੇਸ਼ ਪਰਾਸ਼ਰ ਅਤੇ ਤੀਸਰੇ ਪ੍ਰਿੰਸ ਜੋਹਰ। ਸਰ, ਕੀ ਕਹਿਣਾ ਹੈ ਤੁਹਾਨੂੰ ਇਹਨਾਂ ਨੂੰ ਲੈ ਕੇ ਵੀ ਜੋ ਉਹਨਾਂ ਦੇ ਵੱਲੋਂ ਫੈਸਲਾ ਲਿਆ ਗਿਆ ਹੈ, ਤਿੰਨ ਪ੍ਰੈਜ਼ੀਡੈਂਟ ਚੁਣੇ, ਸੌਰੀ, ਤਿੰਨ ਮੇਅਰ ਚੁਣੇ ਗਏ ਨੇ, ਉਹਨਾਂ ਨੂੰ ਲੈ ਕੇ ਤੁਹਾਡੇ ਵੱਲੋਂ ਲੱਗਦਾ ਹੈ ਵੀ ਇਹ ਫੈਸਲਾ ਜਿਹੜਾ ਉਹਨਾਂ ਦੇ ਵੱਲੋਂ ਲਿਆ ਗਿਆ ਹੈ ਸਹੀ ਹੈ?
ਦੇਖੋ, ਇਹਦੇ ਵਿੱਚ ਪੂਰੀ ਲੋਕਤੰਤਰ ਦੀ ਹੱਤਿਆ ਕੀਤੀ ਗਈ ਹੈ। ਜਿਸ ਤਰ੍ਹਾਂ ਇਹਨਾਂ ਨੂੰ ਬਹੁਮਤ ਨਹੀਂ ਮਿਲਿਆ, ਇਹਨਾਂ ਨੇ ਦੂਸਰੀ ਪਾਰਟੀਆਂ ਦੇ ਕੈਂਡੀਡੇਟਾਂ ਨੂੰ ਧਮਕਾ ਕੇ ਜਾਂ ਪੈਸਾ ਦੇ ਕੇ ਆਪਣੇ 'ਚ ਜੋੜਿਆ। ਇਹ ਜਿਹੜੀ ਪਾਰਟੀ ਹੈ, ਧੱਕੇਸ਼ਾਹੀ ਨਾਲ ਇਹਨਾਂ ਨੇ ਆਪਣਾ ਇਹ ਮੇਅਰ ਬਣਾਇਆ ਔਰ ਡਿਪਟੀ ਮੇਅਰ ਜਿਹੜਾ ਵੀ ਬਣਾਇਆ, ਉਹ ਉਸ ਬੰਦੇ ਨੂੰ ਬਣਾਇਆ ਜਿਹੜਾ ਕਿ ਕਾਂਗਰਸ ਦੇ ਵਿੱਚੋਂ ਚਾਰ ਬੰਦਿਆਂ ਨੂੰ ਲੈ ਕੇ ਇੱਧਰ ਆਇਆ ਤੇ ਉਹਨੂੰ ਉਹਦਾ ਇਨਾਮ ਦੇ ਤੌਰ ਤੇ ਇਹਨਾਂ ਨੇ ਡਿਪਟੀ ਮੇਅਰ ਬਣਾਇਆ। ਇਹ ਸ਼ਰੇਆਮ ਉਹ ਪਾਰਟੀ ਜਿਹੜੀ ਕਿ ਆਪਣੇ ਆਪ ਨੂੰ ਕਹਿੰਦੀ ਸੀ ਲੋਕਾਂ ਦੀ ਪਾਰਟੀ ਔਰ ਅਸੀਂ ਸੰਘਰਸ਼ ਕਰਦੇ ਹਾਂ ਲੋਕਾਂ ਵਾਸਤੇ, ਅੱਜ ਗੱਦੀ ਦੇ ਬੈਠਣ ਤੋਂ ਬਾਅਦ ਇਹਨਾਂ ਦਾ ਸਿਰਫ ਇੱਕ ਆਪਣਾ ਮੁੱਦਾ ਇਹੀ ਹੈ ਕਿ ਅਸੀਂ ਰਾਜ ਕਰਨਾ, ਚਾਹੇ by hook and by crook। ਇਹ ਬੜਾ ਇੱਕ ਧੱਕੇਸ਼ਾਹੀ ਵਾਲਾ ਕੰਮ ਹੋਇਆ।
ਸਰ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਜਿਸ ਤਰੀਕੇ ਨਾਲ ਅੱਗੇ ਵਧ ਰਹੀ ਹੈ, ਤੁਹਾਨੂੰ ਲੱਗਦਾ ਹੈ ਵੀ ਕੱਲ੍ਹ ਨੂੰ ਇਹ ਪਾਰਟੀ ਜਿਹੜੀ ਹੈ ਲੋਕਾਂ ਦੇ, ਕਿਹਾ ਜਾਂਦੇ ਨੇ ਵੀ ਕੰਮ ਕਰਾਉਣ ਦੀ ਵਾਲੀ ਪਾਰਟੀ ਹੈ, ਆਮ ਆਦਮੀ ਪਾਰਟੀ ਦੇ ਲੋਕ ਜਿਹੜੇ ਨੇ, ਆਮ ਆਦਮੀ ਪਾਰਟੀ ਦੇ ਜਿਹੜੇ ਲੋਕ ਆਮ ਆਦਮੀ ਪਾਰਟੀ ਦੇ ਨਾਲ ਜੁੜਦੇ ਨੇ, ਉਹ ਕੀ ਆਮ ਆਦਮੀ ਪਾਰਟੀ ਸਿਰਫ ਆਪ ਦਾ ਢਿੱਡ ਭਰ ਰਹੀ ਹੈ ਜਾਂ ਲੋਕਾਂ ਦਾ ਚੰਗਾ ਕਰ ਰਹੀ ਹੈ?
ਇਹ ਤਾਂ ਦਿੱਲੀ ਦੇ ਰਿਜ਼ਲਟ ਹੀ ਤੁਹਾਨੂੰ ਹੁਣ ਆਉਣ ਵਾਲੇ ਸਮੇਂ 'ਚ ਦੱਸ ਦੇਣਗੇ ਕਿ ਜਿਹੜਾ ਇਹਨਾਂ ਨੇ ਉੱਥੇ ਦਿੱਲੀ ਦੇ ਵਿੱਚ ਲੁੱਟ ਖੋਹ ਕੀਤੀ ਹੈ ਔਰ ਲੋਕਾਂ ਦੇ ਨਾਲ ਇਹਨਾਂ ਨੇ ਠੱਗੀਆਂ ਕੀਤੀਆਂ, ਝੂਠ ਦਾ ਪੂਰਾ ਇਹਨਾਂ ਦਾ ਕੋਲ ਹੈਗਾ ਵੀ ਝੂਠ, ਹਰ ਚੀਜ਼ ਦੇ ਵਿੱਚ ਝੂਠ ਔਰ ਸ਼ਰਾਬ ਘੁਟਾਲਾ ਕੀਤਾ ਗਿਆ। ਉਹ ਹੁਣ ਉੱਥੇ ਜਨਤਾ ਨੇ, ਦਿੱਲੀ ਦੀ ਜਨਤਾ ਨੇ ਇਹਨਾਂ ਨੂੰ ਸਬਕ ਸਿਖਾਉਣ ਵਾਸਤੇ ਇੱਕ ਉਹਨਾਂ ਨੇ ਕੀਤਾ ਵੀ ਹੁਣ ਅਸੀਂ ਐਤਕੀਂ ਭਾਰਤੀ ਜਨਤਾ ਪਾਰਟੀ ਨੂੰ ਦਿੱਲੀ 'ਚ ਲਿਆਉਣਾ। ਉਵੇਂ ਹੀ ਇਸ ਤਰ੍ਹਾਂ ਪੰਜਾਬ ਦੇ ਹਾਲਾਤ ਜਿਹੜੇ ਹੈ, ਨਸ਼ੇ ਦੇ ਉੱਤੇ ਬਹੁਤ ਜ਼ਿਆਦਾ ਇਹਨਾਂ ਨੇ ਨਸ਼ਾ ਵਧਾਤਾ, ਇਹ ਕਰਪਸ਼ਨ ਬਹੁਤ ਜ਼ਿਆਦਾ ਵੱਧ ਗਈ ਹੈ, ਲਾਅ ਐਂਡ ਆਰਡਰ ਕੋਈ ਇੱਥੇ ਹੈ ਨਹੀਂ, ਲੁੱਟ ਖਸੁੱਟ ਵਧੀ ਜਾ ਰਹੀ ਹੈ ਤੇ ਕੋਈ ਵੀ ਕੰਮ, ਸਰਕਾਰੀ ਕੰਮ ਨਹੀਂ ਹੋ ਰਹੇ। ਜਿਸ ਤਰ੍ਹਾਂ ਆਪਾਂ ਟਰਾਂਸਪੋਰਟੇਸ਼ਨ ਲਓ, ਜੇ ਲਾਇਸੈਂਸ ਵਗੈਰਾ ਬਣਾਉਂਦੇ ਆ, ਇਹਨਾਂ ਨੇ 4 ਮਹੀਨਿਆਂ ਤੋਂ ਹਾਲੇ ਤੱਕ ਉਹਨਾਂ ਦਾ ਕੋਈ ਟੈਂਡਰ ਨਹੀਂ ਭਰੇ। ਜਿਹੜੇ ਬੱਚੇ ਲਾਇਸੈਂਸ ਨਿਊ ਕਰਾਉਣੇ ਜਾਂ ਨਵੇਂ ਬਣਾਉਣੇ ਆ, ਉਹਨਾਂ ਦੇ ਲਾਇਸੈਂਸ ਨਹੀਂ ਬਣ ਰਹੇ। ਹਰ ਡਿਪਾਰਟਮੈਂਟ ਦੇ ਵਿੱਚ ਕਰਪਸ਼ਨ ਤੋਂ ਇਲਾਵਾ ਕੋਈ ਕੰਮ ਦਿਖਦਾ ਨਹੀਂ ਹੈ ਸਾਨੂੰ।
ਸਰ, ਅਰਵਿੰਦ ਕੇਜਰੀਵਾਲ ਜੀ ਨੇ ਆਪਣੀ ਦਿੱਲੀ ਦੀ ਕੁਰਸੀ ਛੱਡਤੀ ਇਹ ਕਹਿ ਕੇ ਵੀ ਲੋਕ ਮੈਨੂੰ ਜਿਤਾਉਣਗੇ, ਇਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ?
ਜੇ ਉਹ ਕੁਰਸੀ ਛੱਡਣੀ ਸੀ, ਜੇਲ੍ਹ ਜਾਣ ਤੋਂ ਪਹਿਲਾਂ ਇਹਨਾਂ ਨੂੰ ਕੁਰਸੀ ਛੱਡਣੀ ਚਾਹੀਦੀ ਸੀ, ਤਾਂ ਤਾਂ ਅਸੀਂ ਸਮਝਦੇ ਵੀ ਹਾਂ ਵੀ ਇਹ ਲੋਕਾਂ ਵਾਸਤੇ ਹੈ। ਜਦ ਇਹਨੇ ਕਿਹਾ ਮੈਂ ਕੁਰਸੀ ਨਹੀਂ ਛੱਡਣੀ, ਬਾਹਰ ਆ ਕੇ ਜਦੋਂ ਇਹਨੂੰ ਰਿਲੀਫ ਮਿਲਿਆ, ਬਾਹਰ ਆ ਕੇ ਜੇ ਕੁਰਸੀ ਛੱਡੀ ਹੈ, ਉਹ ਛੱਡੀ ਨਹੀਂ ਹੈ, ਉਹਨਾਂ ਨੇ ਉਸ ਨੂੰ ਦਿੱਤਾ ਵੀ ਜਿਵੇਂ ਆਪਾਂ ਕਹਿੰਦੇ ਵੀ ਆਪਣੇ ਇੱਕ ਜਿਹੜਾ ਮੇਰੇ ਅੰਡਰ ਹੀ ਕੰਮ ਕਰੇ, ਆਪਾਂ ਉਸ ਨੂੰ ਕੁਰਸੀ ਦਿੱਤੀ ਹੈ। ਇਹ ਸ਼ਰੇਆਮ ਲੋਕਾਂ ਦੇ ਨਾਲ ਧੋਖਾ ਵੀ ਹੈ, ਧੱਕਾ ਵੀ ਹੈ। ਤੇ ਇਹ ਸਾਰੀ ਚੀਜ਼ ਆਪਾਂ ਪਹਿਲਾਂ ਵੀ ਕਹਿੰਦੇ ਵੀ ਝੂਠ ਦਾ ਭੰਡਾਰਾ।
ਜੀ।
ਤੇ ਇਹ ਐਤਕੀਂ ਵੀ ਪੰਜਾਬ ਦੇ ਵਿੱਚ ਵੀ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੇ ਇਹਨਾਂ ਨੂੰ ਸਬਕ ਸਿਖਾਉਣਾ, ਕਿਉਂਕਿ ਇਹ ਹਰ ਪਾਸਿਓਂ ਫੇਲ ਹੋ ਚੁੱਕੇ ਆ, ਹਰ ਜਗ੍ਹਾ ਤੋਂ ਫੇਲ ਹੋ ਚੁੱਕੇ ਆ।
ਅੱਛਾ ਸਰ, ਕਿਸਾਨਾਂ ਦੇ ਵੱਲੋਂ ਤੇ ਲੋਕਾਂ ਦੇ ਵੱਲੋਂ ਨਾ ਇੱਕ ਚੀਜ਼ ਦੇ ਉੱਤੇ ਬੜਾ ਰੋਸ ਜਤਾਇਆ ਗਿਆ ਸੀਗਾ ਵੀ ਨਰਿੰਦਰ ਮੋਦੀ ਜੀ ਦੇ ਕੋਲ ਦਿਲਜੀਤ ਦੋਸਾਂਝ ਨੂੰ ਮਿਲਣ ਦਾ ਸਮਾਂ ਹੈ, ਨਰਿੰਦਰ ਮੋਦੀ ਜੀ ਦੇ ਕੋਲ ਪੰਜਾਬੀ ਸਿੰਗਰਾਂ ਨੂੰ ਮਿਲਣ ਦਾ ਸਮਾਂ ਹੈ, ਪਰ ਜਿਹੜੇ ਕਿਸਾਨ ਅੰਦੋਲਨ ਤੇ ਬੈਠੇ ਨੇ, ਜਿਹੜੇ ਕਿਸਾਨ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੇ ਨਾਲ 1 ਮਿੰਟ ਦੀ ਗੱਲਬਾਤ ਕਰਨ ਦਾ ਵੀ ਮੋਦੀ ਜੀ ਦੇ ਕੋਲ ਸਮੇਂ ਨਹੀਂ ਹੈ। ਇਸ ਚੀਜ਼ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ ਵੀ ਲੋਕ ਜਿਹੜੇ ਇਸ ਚੀਜ਼ ਦਾ ਰੋਸ ਜਤਾ ਰਹੇ ਨੇ?
ਮੋਦੀ ਜੀ ਨੇ, ਮਾਨਨੀਯ ਮੋਦੀ ਜੀ ਨੇ ਬੜੀ ਵਾਰ ਇਹਨਾਂ ਨਾਲ ਸੰਪਰਕ ਵੀ ਕੀਤਾ ਔਰ ਵੀਡੀਓ ਕਾਲ ਦੇ ਉੱਤੇ ਵੀ ਕਈ ਵਾਰੀ ਇਹਨਾਂ ਦਾ ਮੀਟਿੰਗ ਕੀਤੀ ਹੈ ਤੇ ਹਰ ਸਮੇਂ ਉਹ ਕਿਸਾਨਾਂ ਦੇ ਹੱਕ ਦੇ ਵਿੱਚ ਹੀ ਗੱਲ ਕਰਦੇ ਆਏ ਹੈ। ਤੇ ਇਹ ਕਿਸਾਨ ਨਹੀਂ ਹੈ, ਇਹਨਾਂ ਨੂੰ ਜੇ ਆਪਾਂ ਕਿਸਾਨ ਹੋਣ ਨਾ, ਉਹ ਕਿਸਾਨਾਂ ਵਾਲੀ ਗੱਲ ਕਰਨ। ਕਿਸਾਨਾਂ ਵਾਸਤੇ ਤਾਂ ਮੋਦੀ ਜੀ ਅੱਜ ਵੀ ਖੜ੍ਹੇ ਆ। ਉਹ ਮੋਦੀ, ਹਾਂ, ਉਹਨਾਂ ਨੇ ਹੁਣ ਵੀ ਜਿਹੜੀ ਵੀ ਹੈ ਕਿਸਾਨਾਂ ਦੇ ਹੱਕ 'ਚ ਹੀ ਗੱਲ ਕਰਦੇ ਆ। ਇਹ ਕਿਸਾਨ ਜਾਣ ਕੇ ਇਹ ਓਪੋਜੀਸ਼ਨ ਨੇ ਖੜ੍ਹੇ ਕੀਤੇ ਹੋਏ ਆ, ਇਹ ਆਪ ਹੀ ਉਹਨਾਂ ਨੂੰ ਉੱਠਣ ਨਹੀਂ ਦੇ ਰਹੇ। ਤੇ ਇਹਦੇ ਵਿੱਚ ਕੋਈ ਮੋਦੀ ਦਾ ਕੋਈ ਗੱਲ ਨਹੀਂ ਹੈ। ਮੋਦੀ ਤਾਂ ਹਰ ਸਮੇਂ ਕਹਿੰਦੇ ਵੀ ਸਾਡੇ ਨਾਲ ਬੈਠ ਕੇ ਗੱਲ ਕਰੋ, ਜਦੋਂ ਮਰਜ਼ੀ ਕਰੋ। ਉਹਨਾਂ ਨੇ ਆਪਣੇ ਸਾਰੇ ਮਿਨਿਸਟਰ ਵੀ ਭੇਜੇ ਸੀ, ਮਿਨਿਸਟਰ ਨੇ ਜਾ ਕੇ ਇਹਨਾਂ ਨਾਲ ਗੱਲਬਾਤ ਵੀ ਕੀਤੀ, ਪਰ ਲੇਕਿਨ ਇਹ ਆਪ ਹੀ ਜਿਹੜਾ ਵੀ ਗੱਲ ਜਿੱਥੇ ਪੁਆਇੰਟ ਤੇ ਆਉਂਦੇ ਫਿਰ ਉੱਥੇ ਫਿਰ ਪਿੱਛੇ ਹਟ ਜਾਂਦੇ ਆ।
ਪਰ ਜੇਕਰ ਡੱਲੇਵਾਲ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਅੱਜ 55 ਦਿਨ ਪੂਰੇ ਹੋ ਗਏ ਨੇ ਉਹਨਾਂ ਨੂੰ ਮਰਨ ਵਰਤ ਤੇ ਬੈਠੇ ਹੋਏ, ਤੇ ਹੁਣ ਤਾਂ ਜਿਹੜੀ ਸਵੈਮਾਨ ਦੀ ਟੀਮ ਹੈ ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਹੈ ਵੀ ਇਹ ਹੁਣ ਇਕੱਲੇ ਦਵਾਈਆਂ ਤੇ ਜ਼ਿੰਦਾ ਨਹੀਂ ਰਹਿ ਸਕਦੇ। ਔਰ ਉਹਨਾਂ ਦੀ ਇੱਕ ਫੋਟੋ ਵੀ ਬੜੀ ਵਾਇਰਲ ਹੋਈ ਸੀ ਵੀ ਉਹਨਾਂ ਦਾ ਪੇਟ ਜਿਹੜਾ ਪ੍ਰੋਪਰਲੀ ਅੰਦਰ ਚਲਾ ਗਿਆ, ਮਾਸ ਪੂਰਾ ਲਟਕ ਰਿਹਾ ਉਹਨਾਂ ਦਾ। ਤੇ ਉਹਨਾਂ ਨੂੰ ਲੈ ਕੇ ਕੀ ਕਹਿਣਾ ਵੀ ਇਹ ਇੱਕ ਡਰਾਮੇਬਾਜ਼ੀ ਕੀਤੀ ਜਾ ਰਹੀ ਹੈ ਜਾਂ ਫਿਰ ਐਕਚੁਅਲ 'ਚ ਕਿਸਾਨ ਪ੍ਰੋਬਲਮ 'ਚ ਨੇ?
ਕੋਈ ਕਿਸਾਨ ਪ੍ਰੋਬਲਮ 'ਚ ਨਹੀਂ ਹੈ ਜੀ। ਅਸੀਂ ਸਮਝਦੇ ਹਾਂ ਵੀ ਕਿਸਾਨਾਂ ਵਾਸਤੇ ਅੱਜ ਸਾਡੀ ਸੈਂਟਰ ਸਰਕਾਰ ਨੇ ਹਰ ਤਰ੍ਹਾਂ ਇਹਨਾਂ ਨੂੰ ਰਾਜੀ ਕੀਤਾ। ਇੱਕ ਤੁਸੀਂ ਇਹ ਦੱਸੋ, ਇਕੱਲੇ ਪੰਜਾਬ ਦੇ ਕਿਸਾਨ ਹੀ ਰਾਜੀ ਨਹੀਂ ਹੈ, ਬਾਕੀ ਸਾਰੀ ਸਟੇਟਾਂ ਹੈਗੀਆਂ, ਉੱਥੇ ਤਾਂ ਕਿਸੇ ਨੇ ਕੋਈ ਗੱਲ ਨਹੀਂ ਕੀਤੀ। ਤੇ ਇਸ ਕਰਕੇ ਇਸ ਮੁੱਦੇ ਨੂੰ ਆਪਾਂ ਜ਼ਿਆਦਾ ਇਹ ਲੰਬਾ ਲੈ ਕੇ ਜਾ ਰਹੇ ਆ, ਵੈਸੇ ਹੈ ਨਹੀਂ ਇਹ ਮੁੱਦਾ। ਇੱਕ ਗੱਲ ਕਹਿਣਾ ਚਾਹੂੰਗਾ ਪੰਜਾਬ ਦੇ ਲੋਕਾਂ ਨੂੰ ਕਿ ਅਗਰ ਪੰਜਾਬ ਨੂੰ ਬਚਾਉਣਾ, ਪੰਜਾਬ ਨੂੰ ਜ਼ਿਆਦਾ ਡਿਵੈਲਪ ਕਰਨਾ ਔਰ ਪੰਜਾਬ ਦੇ ਵਿੱਚ ਜਿਹੜੀ ਤਰੁੱਟੀਆਂ, ਜਿਸ ਸਾਡਾ ਪੰਜਾਬ ਕਿਸੇ ਟਾਈਮ ਹਿੰਦੁਸਤਾਨ ਦੀ ਫਸਟ ਨੰਬਰ ਤੇ ਸਟੇਟ ਸੀ, ਸਭ ਨਾਲੋਂ ਲਾਸਟ ਚਲੀ ਗਈ ਹੈ, ਅਸੀਂ ਇਹਨੂੰ ਦੁਬਾਰਾ ਲਿਆਉਣਾ ਹੈ ਤਾਂ ਸਾਨੂੰ ਪੰਜਾਬ ਦੇ ਲੋਕਾਂ ਨੂੰ ਭਾਰਤੀ ਜਨਤਾ ਪਾਰਟੀ ਦੇ ਹੱਥ ਮਜ਼ਬੂਤ ਕਰਨੇ ਚਾਹੀਦੇ ਆ। ਭਾਰਤੀ ਜਨਤਾ ਪਾਰਟੀ ਨੂੰ ਪੰਜਾਬ 'ਚ ਲਿਆਓ, ਥੋੜ੍ਹਾ ਆਪਣਾ ਵਿਕਾਸ ਵੀ ਹੋਏਗਾ ਔਰ ਇੱਥੇ ਹਰ ਤਰ੍ਹਾਂ ਦੀ ਡਿਵੈਲਪਮੈਂਟ ਵੀ ਹੋਏਗੀ। ਇੰਡਸਟਰੀ ਜਿਹੜੀ ਸਾਡੀ ਬਾਹਰ ਜਾ ਰਹੀ ਹੈ, ਉਹ ਇੰਡਸਟਰੀ ਵੀ ਰੁਕ ਜਾਏਗੀ ਔਰ ਇੰਡਸਟਰੀ ਦੇ ਵਿੱਚ ਡਿਵੈਲਪਮੈਂਟ ਵੀ ਹੋਏਗੀ ਔਰ ਸਾਡਾ ਯੂਥ ਜਿਹੜਾ ਬਾਹਰ ਜਾ ਰਿਹਾ, ਉਹ ਵੀ ਇੱਥੇ ਰੁਕ ਜਾਏਗਾ। ਨਸ਼ੇ ਨੂੰ ਵੀ ਰੋਕਿਆ ਜਾ ਸਕਦਾ ਅਗਰ ਸਾਡੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਆ ਜਾਵੇ ਤਾਂ ਮੈਂ ਬਹੁਤ ਪੰਜਾਬ ਦੁਬਾਰਾ ਖੁਸ਼ਹਾਲ ਹੋ ਜਾਏਗਾ। ਦੁਬਾਰਾ ਜਿਵੇਂ ਇੱਥੇ ਭੰਗੜੇ ਚੱਲਦੇ ਸੀ, ਉਵੇਂ ਦੁਬਾਰਾ ਫਿਰ ਭੰਗੜੇ ਹੋਣਗੇ।
ਇੱਕ ਆਖਰੀ ਮੈਸੇਜ ਜੋ ਅੱਜ ਦੀ ਯੂਥ ਪੀੜ੍ਹੀ ਨੂੰ ਦੇਣਾ ਚਾਹੋਗੇ ਸਰ ਤੁਸੀਂ?
ਪੰਜਾਬ ਦੀ ਯੂਥ ਨੂੰ, ਪਹਿਲੀ ਗੱਲ ਤਾਂ ਸਾਡਾ ਯੂਥ ਜਾਂ ਨਸ਼ਿਆਂ ਤੇ ਹੈ ਜਾਂ ਸਾਡਾ ਯੂਥ ਬਾਹਰ ਚਲਾ ਗਿਆ। ਪੰਜਾਬ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਯੂਥ ਇੱਥੇ ਨਜ਼ਰ ਨਹੀਂ ਆ ਰਿਹਾ। ਇੱਥੇ ਯੂਥ ਨਜ਼ਰ ਨਹੀਂ ਆ ਰਿਹਾ, ਲੇਕਿਨ ਦੂਸਰੀ ਬਰਾਦਰੀ ਜਿਹੜੀ ਬਾਹਰੋਂ ਆ ਰਹੀ ਹੈ, ਉਹ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਉਹਨੂੰ ਦਿੱਤਾ ਜਾ ਰਿਹਾ, ਰਹਿ ਰਹੀ ਹੈ। ਅੱਜ ਸਾਡਾ ਲੁਧਿਆਣਾ ਲੈ ਲਓ, ਪੰਜਾਬ ਲੈ ਲਓ, ਸਾਰੇ ਪਾਸੇ ਬਾਰਡਰ, ਸਾਰੀ ਜਿਹੜੀ ਮੁਸਲਿਮ ਕੌਮ ਹੈ, ਉਹ ਸਾਡੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਆ ਗਈ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਸਰ। ਤਾਂ ਇਹ ਸੀ ਸਾਡੇ ਨਾਲ ਹਰਕੇਸ਼ ਮਿੱਤਲ ਜੀ ਮੌਜੂਦ ਹੋਣੇ, ਗੱਲਬਾਤ ਕੀਤੀ ਇਹਨਾਂ ਦੇ ਨਾਲ ਔਰ ਇੱਦਾਂ ਦੀ ਖਾਸ ਪੇਸ਼ਕਸ਼ ਲੈ ਕੇ ਮੈਂ ਫਿਰ ਤੋਂ ਹਾਜ਼ਰ ਹੁੰਦਾ ਰਹੂੰਗਾ P9 News ਦੇ ਨਾਲ ਗੋਮਸੀ। ਧੰਨਵਾਦ।